ਚਾਰ ਪਰਬਲ ਸਚਾਈਆਂ ਨੇ। ਪ੍ਰਥਮ ਦੁੱਖ ਹੈ, ਦੂਸਰਾ ਦੁੱਖ ਦਾ ਕਾਰਨ ਵੀ ਹੈ, ਤੀਸਰਾ ਨਿਵਰਤੀ ਦਾ ਸਾਧਨ ਵੀ ਹੈ, ਚੌਥਾ ਸੁੱਖ ਹੈ ਔਰ ਹੈ। ਮੈਂ ਫਿਰ ਦੁਹਰਾਵਾਂ, ਚਾਰ ਸਚਾਈਆਂ। ਦੁੱਖ ਹੈ, ਹੈ। ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ। ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ, ਇਹਨੂੰ ਮਿਟਾਇਆ ਵੀ ਜਾ ਸਕਦਾ ਹੈ। ਚੌਥੀ ਸਚਾਈ ਸੁੱਖ ਹੈ, ਸੁੱਖ ਹੈ। ਅਗਰ ਕਿਸੇ ਨੂੰ ਇਤਨਾ ਪਤਾ ਚੱਲ ਜਾਏ ਦੁੱਖ ਹੈ, ਤੁਸੀਂ ਆਖੋਗੇ ਸਾਨੂੰ ਇਤਨਾ ਵੀ ਪਤਾ ਨਹੀਂ, ਗੁਸਤਾਖੀ ਮਾਫ। ਅਗਰ ਪਤਾ ਹੁੰਦਾ ਤਾਂ ਬਾਰ-ਬਾਰ ਅਵਤਾਰੀ ਪੁਰਸ਼ਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਸੀ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਭ ਜਗਤ ਦੁਖੀ ਹੈ, ਇਤਨੀ ਸਚਾਈ ਦਾ ਬੋਧ ਨਹੀਂ। ਦੇਖਦਿਆਂ ਉਹ ਹੱਸਦਾ ਪਿਆ, ਉਹ ਖਿੜੇ ਮੱਥੇ, ਉਹ ਨੱਚਦੇ ਟੱਪਦੇ, ਦੁੱਖ ਕਿੱਥੇ? ਪਰ ਕੌਣ ਦੱਸੇ, ਇਹਨਾਂ ਹੱਸਦਿਆਂ ਹੋਇਆਂ ਚਿਹਰਿਆਂ ਦੇ ਵਿੱਚ ਹੀ ਰੋਣਾ ਛੁਪਿਆ ਪਿਆ। ਇਹਨਾਂ ਨੱਚਦੇ ਟੱਪਦੀਆਂ ਮੂਰਤੀਆਂ ਦੇ ਅੰਦਰ ਹੀ ਦੁੱਖ ਕਲੇਸ਼ ਛੁਪਿਆ ਪਿਆ। ਇਸ ਸਚਾਈ ਦਾ ਬੋਧ ਨਹੀਂ, ਪਤਾ ਨਹੀਂ। ਜਿਸ ਨੂੰ ਹੈ ਉਹਨੇ ਪਹਿਲੀ ਸਚਾਈ ਤੇ ਜਾਣ ਲਈ ਦੁੱਖ ਹੈ, ਦੁੱਖ ਹੈ। ਚਾਹੇ ਮੈਂ ਮਹਿਲ ਦੇ ਚਾਂ, ਚਾਹੇ ਮੈਂ ਝੌਂਪੜੀ ਚਾਂ, ਦੁੱਖ ਹੈ। ਚਾਹੇ ਮੈਂ ਨਿਰਧਨ ਹਾਂ, ਚਾਹੇ ਮੈਂ ਧਨਵਾਨ ਹਾਂ, ਦੁੱਖ ਹੈ। ਚਾਹੇ ਮੈਂ ਤੰਦਰੁਸਤ ਹਾਂ, ਚਾਹੇ ਮੈਂ ਬਿਮਾਰ ਹਾਂ, ਦੁੱਖ ਹੈ। ਜੋ ਮੈਂ ਕਹਿ ਰਿਹਾ ਇਹਨੂੰ ਥੋੜਾ ਜਿਹਾ ਗੌਰ ਨਾਲ ਸਰਵਣ ਕਰਾਂ। ਚਾਹੇ ਮੈਂ ਇੱਕ ਮੁਲਕ ਦੇ ਚਾਂ, ਚਾਹੇ ਮੈਂ ਦੂਜੇ ਮੁਲਕ ਦੇ ਚਾਂ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਬਚਪਨ ਦੀ ਅਵਸਥਾ ਚਾਂ, ਚਾਹੇ ਮੈਂ ਜਵਾਨੀ ਦੀ ਅਵਸਥਾ ਚਾਂ, ਚਾਹੇ ਮੈਂ ਬੁਢੇਪੇ ਦੀ ਅਵਸਥਾ ਚਾਂ, ਦੁੱਖ ਹੈ, ਦੁੱਖ ਹੈ। ਚਾਹੇ ਮੈਂ ਸੁੰਦਰ ਹਾਂ, ਚਾਹੇ ਮੈਂ ਕਰੂਪ ਹਾਂ, ਦੁੱਖ ਹੈ।
ਚਾਹੇ ਮੈਂ ਖੁਸ਼ਹਾਲ ਹਾਂ, ਚਾਹੇ ਮੈਂ ਬਦਹਾਲ ਹਾਂ, ਦੁੱਖ ਹੈ। ਚਾਹੇ ਮੈਂ ਛੋਟਾ ਹਾਂ, ਚਾਹੇ ਮੈਂ ਵੱਡਾ ਹਾਂ, ਚਾਹੇ ਮੈਂ ਨਿਰਗੁਣ ਹਾਂ, ਚਾਹੇ ਮੈਂ ਗੁਣਵਾਨ ਹਾਂ, ਚਾਹੇ ਮੈਂ ਪੜ੍ਹਾ ਲਿਖਾ, ਚਾਹੇ ਮੈਂ ਬਿਲਕੁਲ ਅਨਪੜ੍ਹ ਹਾਂ, ਦੁੱਖ ਹੈ, ਦੁੱਖ ਹੈ। ਅਨਪੜ੍ਹ ਵੀ ਦੁਖੀ, ਪੜ੍ਹਾ ਲਿਖਾ ਵੀ ਦੁਖੀ, ਨਿਰਧਨ ਵੀ ਦੁਖੀ, ਧਨਵਾਨ ਵੀ ਦੁਖੀ, ਦੁੱਖ ਹੈ। ਨਿਰਧਨ ਸੋਚਦਾ ਹੈ ਮੈਂ ਦੁਖੀ ਹਾਂ, ਧਨਵਾਨ ਸੁਖੀ ਨੇ। ਅਨਪੜ੍ਹ ਸੋਚਦਾ ਹੈ ਮੈਂ ਦੁਖੀ ਹਾਂ, ਪੜ੍ਹੇ ਲਿਖੇ ਸੁਖੀ ਨੇ, ਐਸਾ ਸੋਚਦਾ ਹੈ। ਇੱਕ ਸ਼ਹਿਰ ਦੇ ਰਹਿਣ ਵਾਲਾ ਐਸਾ ਸੋਚਦਾ ਹੈ ਮੈਂ ਦੁਖੀ ਹਾਂ, ਦੂਜੇ ਸ਼ਹਿਰ ਦੇ ਰਹਿਣ ਵਾਲੇ ਦੁਖੀ ਨਹੀਂ ਨੇ। ਕੋਈ ਐਸਾ ਸੋਚਦਾ ਹੈ ਮੈਂ ਜਿਸ ਮੁਲਕ ਦੇ ਚ ਰਹਿਣਾ ਦੁੱਖ ਹੈ, ਪਰ ਦੂਸਰੇ ਜਿਸ ਮੁਲਕ ਦੇ ਚ ਰਹਿੰਦੇ ਨੇ ਦੁੱਖ ਨਹੀਂ ਹੈ। ਭੁਲੇਖਾ, ਭ੍ਰਾਂਤੀ, ਮੁਗਾਲਤਾ। ਮਹਾਰਾਜ ਕਹਿੰਦੇ ਨੇ ਜਿੱਥੇ ਤੱਕ ਸੰਸਾਰ ਹੈ ਦੁੱਖ ਹੈ। ਨਾਨਕ ਦੁਖੀਆ ਸਭ ਸੰਸਾਰ। ਚਾਹੇ ਇੱਕ ਮੁਲਕ ਹੈ, ਚਾਹੇ ਦੂਜਾ ਮੁਲਕ ਹੈ, ਚਾਹੇ ਇੱਕ ਸ਼ਹਿਰ ਹੈ, ਚਾਹੇ ਦੂਜਾ ਸ਼ਹਿਰ ਹੈ, ਚਾਹੇ ਬੱਚਾ ਹੈ, ਚਾਹੇ ਬੁੱਢਾ ਹੈ, ਚਾਹੇ ਨਿਰਗੁਣ ਹੈ, ਚਾਹੇ ਗੁਣਵਾਨ ਹੈ, ਪੜ੍ਹਾ ਲਿਖਾ ਹੈ, ਅਨਪੜ੍ਹ ਹੈ, ਦੁੱਖ ਹੈ। ਪਹਿਲੀ ਸਚਾਈ। ਦੂਸਰੀ, ਦੁੱਖ ਦਾ ਕਾਰਨ ਵੀ ਹੈ, ਐਵੇਂ ਨਹੀਂ ਹੈ, ਐਵੇਂ ਨਹੀਂ ਹੈ। ਤੋ ਦੁੱਖ ਦਾ ਕਾਰਨ ਕੀ ਹੈ? ਦੁੱਖ ਦਾ ਕਾਰਨ ਇਹ ਹੈ ਨਾ ਸਮਝੀ, ਅਗਿਆਨ। ਕਾਰਨ ਕੀ ਹੈ? ਅਗਿਆਨ। ਤੇ ਅਗਿਆਨ ਕਰਕੇ ਮਨੁੱਖ ਚਿੰਤਾਤੁਰ ਹੋ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਜੋ ਹੋਣਾ ਚਾਹੀਦਾ ਹੈ ਕਿਧਰੇ ਐਸਾ ਨਾ ਹੋਵੇ ਨਾ ਹੋਵੇ, ਜੋ ਨਹੀਂ ਹੋਣਾ ਚਾਹੀਦਾ ਕਿਧਰੇ ਐਸਾ ਨਾ ਹੋਵੇ ਹੋ ਜਾਏ। ਚਿੰਤਾ, ਦੁੱਖ, ਅਗਿਆਨ। ਦੁੱਖ ਹੈ, ਦੁੱਖ ਦਾ ਕਾਰਨ ਵੀ ਹੈ ਅਗਿਆਨ। ਨਿਵਰਤੀ ਦਾ ਸਾਧਨ ਵੀ ਹੈ ਗਿਆਨ, ਔਰ ਸੁੱਖ ਹੈ, ਸੁੱਖ ਹੈ।
ਜਿਤਨਾ ਅਗਿਆਨ ਦੁੱਖ ਹੈ, ਦੁੱਖ ਹੈ, ਜਿਤਨਾ ਗਿਆਨ ਆਨੰਦ ਹੀ ਆਨੰਦ। ਰੂਹੇ ਜ਼ਮੀਨ ਤੇ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਸਾਨੂੰ ਸ਼ਬਦ ਦਾ ਪੁਜਾਰੀ ਬਣਾਇਆ ਹੈ, ਗਿਆਨ ਦਾ ਪੁਜਾਰੀ ਬਣਾਇਆ ਹੈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਉਤਪਤ ਪਰਲੇ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਮੈਂ ਬਾਹਰ ਆਇਆ, ਉਸੇ ਦਰਵਾਜ਼ੇ ਰਾਹੀਂ ਅੰਦਰ ਪ੍ਰਵੇਸ਼ ਕਰਾਂਗਾ। ਸ਼ਬਦ ਦੇ ਰਾਹੀਂ ਸੰਸਾਰ ਆਇਆ ਹੈ, ਸ਼ਬਦ ਦੇ ਰਾਹੀਂ ਸੰਸਾਰ ਪ੍ਰਵੇਸ਼ ਕਰੇਗਾ। ਸ਼ਬਦ ਦੀ ਸੂਝ ਗਿਆਨ ਹੈ, ਸ਼ਬਦ ਦੀ ਨਾ ਸਮਝੀ ਅਗਿਆਨ ਹੈ। ਕਿਹੜਾ ਸ਼ਬਦ ਸੀ ਜਿਸ ਰਾਹੀਂ ਜਗਤ ਆਇਆ ਹੈ? ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ, ਤਿਸ ਤੇ ਹੋਏ ਲੱਖ ਦਰਿਆ, ਲੱਖਾਂ ਸੂਰਜਾਂ ਦੇ ਦਰਿਆ, ਲੱਖਾਂ ਪ੍ਰਿਥਵੀਆਂ ਦੇ ਦਰਿਆ, ਲੱਖਾਂ ਪਸ਼ੂ ਪੰਛੀ ਮਨੁੱਖਾਂ ਦੇ ਦਰਿਆ, ਇਹ ਲੱਖਾਂ ਤਰ੍ਹਾਂ ਦੀ ਜ਼ਿੰਦਗੀ ਦੇ ਦਰਿਆ। ਕਿਹੜਾ ਸ਼ਬਦ ਸੀ, ਉਹ ਕਿਹੜਾ ਦਰਵਾਜ਼ਾ ਸੀ ਜਿਸ ਚੋਂ ਲੰਘ ਕੇ ਆਏ ਨੇ? ਉਤਪਤ ਪਰਲੇ ਸ਼ਬਦੇ, ਉਤਪਤੀ ਤੇ ਪਰਲੇ, ਆਵਣਾ ਤੇ ਜਾਵਣਾ। ਇਸ ਨੂੰ ਮੈਂ ਇੰਜ ਬਿਆਨ ਕਰਾਂ, ਮੈਂ ਘਰ ਦੇ ਜਿਸ ਦਰਵਾਜ਼ੇ ਦੇ ਰਾਹੀਂ ਬਾਹਰ ਆਇਆ, ਤੇ ਹੁਣ ਮੈਂ ਪੁੱਛਾਂ ਮੈਂ ਘਰ ਦੇ ਚ ਕਿਸ ਤਰ੍ਹਾਂ ਪ੍ਰਵੇਸ਼ ਕਰਾਂ? ਬਈ ਪੁਰਖਾ ਜਿਸ ਦਰਵਾਜ਼ੇ ਰਾਹੀਂ ਬਾਹਰ ਆਇਆ ਅੰਦਰ ਚਲਾ ਜਾ। ਸ਼ਬਦ ਰਾਹੀਂ ਸੰਸਾਰ ਬਾਹਰ ਆਇਆ ਹੈ, ਜੀਵ ਜੰਤੂ ਬਾਹਰ ਆਏ ਨੇ, ਸ਼ਬਦ ਰਾਹੀਂ ਪ੍ਰਵੇਸ਼ ਮਿਲ ਜਾਏਗਾ। ਤੋ ਸ਼ਬਦ ਦੁਆਰ ਹੈ, ਦਰਵਾਜ਼ਾ ਹੈ। ਪਰ ਕਿਹੜਾ ਸ਼ਬਦ, ਉਹ ਕਿਹੜਾ ਸ਼ਬਦ ਜੋ ਦਰਵਾਜ਼ਾ ਹੈ ਜਿਸ ਤੋਂ ਜਗਤ ਆਇਆ ਜਗਤ ਗਿਆ? ਦੁਨੀਆ ਦੇ ਪੈਗੰਬਰੀ ਪੁਰਸ਼ਾਂ ਨੂੰ ਇੱਕ ਪਾਸੇ ਰੱਖੀਏ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, ਭਗਤ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਸ਼ਬਦ ਕੀ ਹੈ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ, ਓੰਕਾਰ ਆਦ ਕਥਨੀ ਅਨਾਦ। ਓੰਕਾਰ ਆਦ ਕਥਨੀ ਅਨਾਦ। ਓੰਕਾਰ ਆਦਿ ਧੁਨੀ ਹੈ, ਪਹਿਲੇ ਤੋਂ ਵੀ ਪਹਿਲੇ, ਸਭ ਤੋਂ ਪਹਿਲੀ ਧੁਨ ਬ੍ਰਹਮੰਡ ਦੀ ਓੰਕਾਰ, ਗੁਰੂ ਗੋਬਿੰਦ ਸਿੰਘ ਜੀ।
ਆਦ ਇਹ ਕਥਨੀ, ਇਹ ਆਵਾਜ਼, ਇਹ ਸ਼ਬਦ ਅਨਾਦਿ ਹੈ। ਗੁਰੂ ਗੋਬਿੰਦ ਸਿੰਘ ਜਿਹੜੇ ਜਾਪ ਸਾਹਿਬ ਪੜ੍ਹਦੇ ਨੇ, ਉਹਨਾਂ ਦੇ ਸਾਹਮਣੇ ਇਹ ਬੋਲ ਆਏ ਹੋਣਗੇ। ਓੰਕਾਰ ਆਦ ਕਥਨੀ ਅਨਾਦ। ਇਹ ਅਨਾਦਿ ਕਥਨੀ ਹੈ। ਇਹ ਬ੍ਰਹਿਮੰਡ ਦਾ ਸਭ ਤੋਂ ਪਹਿਲਾ ਬੋਲ ਹੈ ਔਰ ਇਸੇ ਹੀ ਬੋਲ ਦੇ ਰਾਹੀਂ ਖਸਮ ਦੇ ਬੋਲ ਆਏ। ਔਰ ਜਿਸਨੇ ਇਸ ਧੁਨੀ ਨੂੰ ਸੁਣਿਆ, ਇਸ ਧੁਨੀ ਵਿੱਚ ਬਹੁਤ ਸਾਰੀਆਂ ਧੁਨੀਆਂ ਉਸਨੇ ਸੁਣੀਆਂ ਨੇ। ਇਹ ਧੁਨੀ, ਇਹ ਸ਼ਬਦ ਦੁਆਰ ਹੈ, ਇਸੇ ਦੇ ਰਾਹੀਂ ਜਗਤ ਆਇਆ ਹੈ। ਓੰਕਾਰ ਆਦ ਕਥਨੀ ਅਨਾਦ। ਇਸੇ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ, ਓੰਕਾਰ ਸੈਲ ਜੁਗ ਭੈ, ਓੰਕਾਰ ਬੇਦ ਨਿਰਭੈ। ਸਭ ਕੁਝ ਓੰਕਾਰ ਤੋਂ ਹੋਇਆ, ਇਸੇ ਧੁਨੀ ਤੋਂ ਹੋਇਆ। ਗੁਰੂ ਨਾਨਕ, ਭਗਤ ਕਬੀਰ, ਗੌੜੀ ਬਾਵਨ ਅਖਰੀ ਸ੍ਰੀ ਕਬੀਰ। ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੇ ਤਾਏ ਨ ਮਾਨਾ। ਲਿਖ ਦਈਏ, ਮੇਟ ਦਈਏ, ਓੰਕਾਰ ਇਹ ਨਹੀਂ, ਓੰਕਾਰ ਉਹ ਧੁਨੀ ਹੈ ਜਿਸ ਤੋਂ ਸੰਸਾਰ ਆਇਆ ਹੈ। ਕਬੀਰ। ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੇ ਤਾਏ ਨ ਮਾਨਾ। ਗੌੜੀ ਬਾਵਨ ਅਖਰੀ ਸ੍ਰੀ ਕਬੀਰ ਜੀ। ਓੰਕਾਰ ਬ੍ਰਹਿਮੰਡ ਦੀ ਧੁਨੀ ਹੈ, ਆਦਿ ਧੁਨੀ ਹੈ, ਮੂਲ ਧੁਨੀ ਹੈ, ਇਸ ਦੇ ਰਾਹੀਂ ਜਗਤ ਆਇਆ, ਇਸੇ ਧੁਨੀ ਦੇ ਰਾਹੀਂ ਪ੍ਰਵੇਸ਼ ਕਰੇਗਾ। ਇਤਨੀ ਸਮਝ ਆ ਗਈ, ਇਤਨਾ ਬੋਧ ਆ ਗਿਆ ਤਾਂ ਬਹੁਤ ਕੁਝ ਹੈ। ਔਰ ਇਸ ਬੋਧ ਦੇ ਵਿੱਚ ਚਾਰ ਸਚਾਈਆਂ ਪ੍ਰਗਟ ਹੋਣਗੀਆਂ। ਕਿਹੜੀਆਂ? ਦੁੱਖ ਹੈ, ਹਰ ਹਾਲਤ ਵਿੱਚ ਦੁੱਖ ਹੈ। ਬੱਚੇ ਦੇ ਆਪਣੇ ਦੁੱਖ, ਜਵਾਨ ਦੇ ਆਪਣੇ ਦੁੱਖ, ਬੁੱਢੇ ਦੇ ਆਪਣੇ ਦੁੱਖ, ਅਨਪੜ੍ਹ ਦੇ ਆਪਣੇ ਦੁੱਖ, ਪੜ੍ਹੇ ਲਿਖੇ ਦੇ ਆਪਣੇ ਦੁੱਖ, ਨਿਰਧਨ ਦੇ ਆਪਣੇ ਦੁੱਖ, ਧਨਵਾਨ ਦੇ ਆਪਣੇ ਦੁੱਖ, ਇਸਤਰੀ ਦੇ ਆਪਣੇ ਦੁੱਖ, ਪੁਰਸ਼ ਦੇ ਆਪਣੇ ਦੁੱਖ, ਨਿਰਗੁਣ ਦੇ ਆਪਣੇ ਦੁੱਖ, ਗੁਣਵਾਨ ਦੇ ਆਪਣੇ ਦੁੱਖ, ਮੁਫਲਿਸ ਦੇ ਆਪਣੇ ਦੁੱਖ, ਅਮੀਰ ਦੇ ਆਪਣੇ ਦੁੱਖ। ਦੁੱਖ ਹੈ, ਦੁੱਖ ਹੈ। ਇਹ ਪਹਿਲੀ ਸਚਾਈ। ਜਿਸ ਨੂੰ ਇਤਨਾ ਪਤਾ ਚੱਲ ਗਿਆ ਦੁੱਖ ਹਰ ਹਾਲਤ ਦੇ ਚ ਹੈ, ਹਰ ਅਵਸਥਾ ਦੇ ਚ ਹੈ, ਹਰ ਮੁਲਕ ਦੇ ਚ ਹੈ, ਹਰ ਜਗ੍ਹਾ ਹੈ। ਪਹਿਲੀ ਸਚਾਈ ਦਾ ਪਤਾ ਚੱਲ ਗਿਆ।
ਔਰ ਮੈਂ ਇਹ ਅਰਜ਼ ਕਰਾਂ, ਇਸ ਸਚਾਈ ਦਾ ਪਤਾ ਚੱਲਣਾ ਵੀ ਗਿਆਨ ਦੀ ਪਹਿਲੀ ਕਿਰਨ ਤੇ ਉਤਰ ਗਈ। ਮਨੁੱਖ ਇੱਕ ਆਸਾ ਵਿੱਚ ਜੀਵਦਾ ਹੈ ਕਿ ਦੁੱਖ ਅੱਜ ਹੈ, ਕੱਲ ਨਹੀਂ ਹੋਵੇਗਾ। ਪਰ ਜਿਸ ਢੰਗ ਨਾਲ ਤੂੰ ਜੀ ਰਿਹਾ ਹੈ, ਦੁੱਖ ਅੱਜ ਹੈ, ਕੱਲ ਵੀ ਹੋਵੇਗਾ, ਪਰਸੋਂ ਵੀ ਹੋਵੇਗਾ, ਨਾਲ ਹੀ ਚੱਲੇਗਾ, ਨਹੀਂ ਮਿਟੇਗਾ। ਜਿਸ ਢੰਗ ਨਾਲ ਜਿਸ ਅਵਸਥਾ ਵਿੱਚ ਅੱਜ ਦੁੱਖ ਹੈ, ਅਗਰ ਇਹੀ ਮਾਨਸਿਕ ਅਵਸਥਾ ਹੈ ਤਾਂ ਦੁੱਖ ਨਾਲ ਚੱਲੇਗਾ। ਦੁੱਖ ਹੈ, ਇਹ ਨਹੀਂ ਮਿਟੇਗਾ, ਇਹ ਹੈ। ਪਰ ਇਤਨਾ ਬੋਧ ਜਿਸ ਨੂੰ ਹੋ ਗਿਆ, ਗਿਆਨ ਦੀ ਪਹਿਲੀ ਕਿਰਨ ਉਤਰ ਗਈ। ਮਹਾਤਮਾ ਬੁੱਧ ਨੂੰ ਪਤਾ ਚੱਲ ਗਿਆ, ਭਾਵੇਂ ਮੈਂ ਮਹਿਲਾਂ ਚ ਹਾਂ, ਦੁੱਖ ਤੇ ਹੈ, ਭਾਵੇਂ ਮੈਂ ਰਾਜਕੁਮਾਰ ਹਾਂ, ਦੁੱਖ ਤੇ ਹੈ, ਭਾਵੇਂ ਸੋਨੇ ਚਾਂਦੀ ਦੇ ਮੇਰੇ ਮਹਿਲ ਨੇ, ਦੁੱਖ ਤੇ ਹੈ, ਦੁੱਖ ਹੈ। ਪਹਿਲੀ ਸਚਾਈ ਦਾ ਪਤਾ ਚੱਲ ਗਿਆ, ਦੁੱਖ ਤੇ ਹੈ। ਕਿਸੇ ਵੀ ਚੀਜ਼ ਦੀ ਹੋਂਦ ਨਾਲ ਦੁੱਖ ਨਹੀਂ ਮਿਟਦਾ। ਚੰਗਾ ਮਹਿਲ ਹੈ, ਸੋਨਾ ਚਾਂਦੀ ਹੈ, ਹੀਰੇ ਜਵਾਹਰਾਤ ਨੇ, ਪ੍ਰਭੁਤਾ ਹੈ, ਮਾਣ ਸਨਮਾਨ ਹੈ, ਦੁੱਖ ਹੈ, ਨਹੀਂ ਮਿਟਦਾ, ਦੁੱਖ ਹੈ। ਪਰ ਜੇ ਦੁੱਖ ਹੈ, ਧੰਨ ਗੁਰੂ ਨਾਨਕ ਦੇਵ ਜੀ ਇਸ ਨੂੰ ਇੰਜ ਕਹਿੰਦੇ ਨੇ, ਦੁੱਖ ਕੀ ਪੰਡਾਂ ਖੁੱਲੀਆਂ, ਸੁੱਖ ਨਾ ਨਿਕਸਿਓ ਕੋਇ। ਹਰ ਮਨੁੱਖ ਕੀ ਇਹ ਦੁੱਖ ਦੀ ਪੰਡ ਹੈ, ਤੇ ਪੰਡ ਨੂੰ ਖੋਲਣ ਦਾ ਢੰਗ ਕੀ ਹੈ? ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ, ਅਗਲੇ ਦੇ ਸੌ ਦੁੱਖ ਸੁਣੋ। ਇਸ ਵਾਸਤੇ ਸਿਆਣੇ ਮਨੁੱਖ ਆਪਣਾ ਇੱਕ ਦੁੱਖ ਨਹੀਂ ਸੁਣਾਉਂਦੇ। ਕਿਉਂ? ਅਗਲੇ ਦੇ ਸੌ ਸੁਣਨੇ ਪੈਣਗੇ, ਅਗਲਾ ਚੁੱਪ ਹੀ ਨਹੀਂ ਕਰੇਗਾ, ਨਹੀਂ ਸੁਣਾਉਂਦੇ।